ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਆਪਾਂ ਖੜੇ ਹਾਂ ਅੱਜ ਸ਼ਹਿਰ ਫਿਰੋਜ਼ਪੁਰ ਦੇ ਵਿੱਚ ਸੰਧੂ ਮੋਟਰ ਦੇ ਉੱਤੇ। ਬੋਰਡ ਤੇ ਝਾਤੀ ਮਰਾ ਦੀ ਮਿੱਤਰਾ, ਤੇ ਗੱਡੀਆਂ ਤੁਹਾਨੂੰ ਦੇਣੀਆਂ ਨੇ ਟਨ ਟਨਾ ਟਨ। ਤੇ ਲੱਖਾ ਬਾਈ ਆਪਣੇ ਨਾਲ। ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਸਿਹਤਾਂ ਠੀਕ ਆ?
ਬਿਲਕੁਲ ਸਰ, ਬਿਲਕੁਲ।
ਠੀਕ ਹੈ। ਤੇ ਬਾਈ ਗੱਡੀਆਂ ਦੇ ਰੇਟ ਆਪਾਂ ਐਨ ਟਕਾ ਕੇ ਬਾਜ ਵਾਲੇ ਦੇਣੇ ਆ ਪੂਰੇ, ਤੇ ਗੱਡੀਆਂ ਸਾਰੀਆਂ
ਮੈਂ ਕਿਹਾ ਬਿਲਕੁਲ ਬਾਈ ਵਾਲੇ ਦੇ ਦੇਵਾਂਗੇ ਜੀ ਰੇਟ। ਬਿਲਕੁਲ ਨਵੀਆਂ ਕਾਰਾਂ, ਛੋਟੇ ਨੰਬਰ ਵਾਲੀਆਂ, ਪੇਡ ਨੰਬਰ ਵਾਲੀਆਂ ਕਾਰਾਂ ਦੇਵਾਂਗੇ।
ਹਾਂ ਪੇਡ ਨੰਬਰ ਵਾਲੀਆਂ ਕਾਰਾਂ ਹਨਾ।
ਹਾਂਜੀ ਹਾਂਜੀ, ਨਾਲੇ 1st owner ਕਾਰਾਂ ਦੇਵਾਂਗੇ ਤੁਹਾਨੂੰ।
ਤੇ ਠੀਕ ਹੈ, ਬਰੀਜਾ ਖੜੀ ਹੈ ਜੀ, ਦੱਸੋ ਫਿਰ ਇਹਦੇ ਬਾਰੇ।
ਇਹ ਬਰੀਜਾ 2018 ਮਾਡਲ ਹੈ ਜੀ, 1st owner ਹੈ ਜੀ, ਪੇਡ ਨੰਬਰ ਹੈ ਜੀ, 0033 ਨੰਬਰ ਹੈ ਜੀ।
ਠੀਕ ਹੈ। ਨੰਬਰ ਵੀ ਸਾਡੇ ਜ਼ਿਲ੍ਹੇ ਦਾ ਸੰਗਰੂਰ ਦਾ ਹੈ।
ਨੰਬਰ ਵੀ ਤੁਹਾਡੇ ਜ਼ਿਲ੍ਹੇ ਦਾ ਜੀ, ਪਰ ਆਪਾਂ ਨੰਬਰ ਤੇ ਪੈਸੇ ਨਹੀਂ ਲੈਣੇ ਜੀ, ਆਪਾਂ ਤੁਹਾਨੂੰ ਇਕੱਲੀ ਗੱਡੀ ਦੇ ਪੈਸੇ ਲੈਣੇ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਇਹ ZDI model 2018 model ਹੈ ਜੀ, ZDI।
18 ਮਾਡਲ ZDI diesel ਦੀ ਕਾਰ, ਕੰਪਨੀ ਵਾਲੇ ਲਾਏ ਆ ਜਾਂਦੇ ਆ, ਸਟੀਅਰਿੰਗ ਕੰਟਰੋਲ ਆ ਜਾਂਦਾ, ਤੇ ਪਹਿਲੇ ਨਾਂ ਦੀ ਕਾਰ।
ਹਾਂਜੀ ਹਾਂਜੀ ਹਾਂਜੀ, ਪਹਿਲੇ ਨਾਂ ਦੀ ਕਾਰ ਹੈ ਜੀ, 74,000 ਜੀ।
ਚੱਲੀ ਕਿੰਨੀ?
ਹਾਂਜੀ ਹਾਂਜੀ,
74,000। ਠੀਕ ਹੈ। ਤੇ ਗੱਡੀ ਦੀ ਕੰਡੀਸ਼ਨ ਬਹੁਤ ਸਾਫ਼ ਸੁਥਰੀ ਹੈ, ਨੰਬਰ ਪੇਡ ਹੈ, ਤੇ ਰੇਟ ਕੀ ਹੈ ਫਿਰ?
ਰੇਟ ਸਰ 7.5 ਲੱਖ ਰੁਪਈਏ ਦੀ ਕਾਰ ਦੇਣੀ ਹੈ ਜੀ ਆਪਾਂ, ਨੰਬਰ ਨਾਲ ਤੁਹਾਨੂੰ ਫ੍ਰੀ ਦੇ ਦੇਣਾ ਜੀ।
ਠੀਕ ਹੈ।
ਹਾਂਜੀ, ਮਾਨਤਾਨ ਕਰ ਦਾਂਗੇ ਤੁਹਾਨੂੰ, ਕੋਈ ਗੱਲ ਨਹੀਂ।
ਤੇ ਮਾਨਤਾਨ 7.5 ਲੱਖ ਚੋਂ ਵਧੀਆ ਮਾਨਤਾਨ ਕਰਨਾ।
ਹਾਂਜੀ ਬਿਲਕੁਲ ਜੀ, ਬਿਲਕੁਲ ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਹੈ। ਕੋਈ ਗਾਹਕ ਜਿਹੜਾ ਬਾਈ ਆਪਣੀ ਵੀਡੀਓ ਦੇਖ ਕੇ ਆਵੇ, ਐ ਨਾ ਕਹੇ ਵੀ ਬਾਈ ਨੇ ਯਾਰ ਮਾਨਤਾਨ ਨਹੀਂ ਕੀਤਾ।
ਮੈਂ ਕਿਹਾ ਬੇਫਿਕਰ ਹੋ, ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ, ਬਿਲਕੁਲ ਪੂਰਾ ਮਾਨਤਾਨ ਕਰਕੇ ਤੋਰਾਂਗੇ ਜੀ।
ਠੀਕ ਹੈ। ਲਓ ਜੀ, 7.5 ਲੱਖ 'ਚ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ ਜਿੰਨਾ ਕਹੋਗੇ। ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਦੱਸਿਓ ਜੀ।
ਇਹ ਸਵਿਫਟ 2021 ਮਾਡਲ ਹੈ ਜੀ, ਪੈਟਰੋਲ ਹੈ ਜੀ, VXI ਹੈ ਜੀ, ਇਹ ਵੀ 1st owner ਹੈ ਜੀ, ਸਾਡਾ ਲੋਕਲ ਸ਼ਹਿਰ ਦਾ ਨੰਬਰ ਹੈ ਜੀ।
ਠੀਕ ਹੈ। 2021 ਮਾਡਲ, 1st owner, petrol VXI, 58,000 ਚੱਲੀ ਤੇ ਓਰੀਜਨਲ ਆਲ।
ਹਾਂਜੀ, 58,000 ਕਿਲੋਮੀਟਰ ਚੱਲੀ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਸਾਰਾ ਆਲ ਓਰੀਜਨਲ ਜੀ,
ਠੀਕ ਹੈ। ਸੀਟ ਕਵਰ ਵਧੀਆ ਪਏ ਹੋਏ ਆ ਤੇ ਐਂਡਰੋਇਡ ਲੱਗਿਆ ਹੋਇਆ ਤੇ ਸਾਰਾ ਕੁਝ ਹੈਗਾ ਓਕੇ ਹਨਾ।
ਐਂਡਰੋਇਡ ਸਿਸਟਮ ਲੱਗਾ ਜੀ।
ਠੀਕ ਹੈ ਵੀਰੇ। ਤੇ ਇਹਦਾ ਫਿਰ ਕੀ ਰੇਟ ਹੈ?
ਇਹ 6.25 ਲੱਖ ਰੁਪਈਆ ਡਿਮਾਂਡ ਹੈ ਜੀ, ਇਹ ਵੀ ਮਾਨਤਾਨ ਕਰ ਦਾਂਗੇ ਜੀ ਆਪਾਂ, 6 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ, 6 ਲੱਖ ਦੀ, 6.25 ਡਿਮਾਂਡ ਆ, 6 ਲੱਖ ਦੀ ਗੱਡੀ ਮਿਲ ਜੂ।
ਬਿਲਕੁਲ ਜੀ,
ਟਾਇਰਾਂ ਦੀ ਕੰਡੀਸ਼ਨ ਵੀ ਹਾਂ 90% ਹੈ।
ਬਿਲਕੁਲ ਨਵੇਂ ਹੈ ਜੀ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਆਪਾਂ ਦੀਵਾਲੀ ਤੋਂ ਪਹਿਲਾਂ ਆਫਰ ਲਾ ਦੇਣੀ ਹੈ ਜੀ, ਦੀਵਾਲੀ ਚੱਲੇ 2 ਮਹੀਨੇ ਪਏ ਆ, ਪਰ ਆਪਾਂ ਤੁਹਾਨੂੰ ਪਹਿਲਾਂ ਆਫਰ ਲਾ ਕੇ ਦੇ ਦੇਣੀ ਹੈ ਜੀ ਕਾਰ।
ਹਾਂ, ਤੇ ਫਿਰ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ ਇਹਦੀ?
ਡਾਊਨ ਪੇਮੈਂਟ ਲੱਖ ਰੁਪਏ ਦੇ ਦਿਓ ਜੀ, ਕਾਰ ਦੇ ਦਾਂਗੇ ਜੀ।
ਬਾਕੀ ਸਾਰਾ ਲੋਨ ਹੋ ਜਾਊਗਾ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ, ਦੱਸਿਓ ਜੀ ਇਹਦੇ ਬਾਰੇ।
ਹਾਂਜੀ ਹਾਂਜੀ, ਇਹ ਡਿਜ਼ਾਇਰ 2016 ਮਾਡਲ ਹੈ ਜੀ, VDI ABS brake ਹੈ ਜੀ, ਇਹ ਵੀ ਹਾਂਜੀ ਹਾਂਜੀ, ਇਹ ਵੀ ਬਿਲਕੁਲ ਓਰੀਜਨਲ ਹੈ ਜੀ।
VDI ABS ਬ੍ਰੇਕਾਂ ਦੀ। ਹਾਂ
ਇਹ ਨੰਬਰ ਲਵਾ ਕੇ 5 ਲੱਖ ਰੁਪਏ ਦੀ ਹੈ ਜੀ।
ਠੀਕ ਹੈ।
ਹਾਂਜੀ, ਪੰਜਾਬ ਨੰਬਰ ਲਵਾ ਕੇ।
ਪੰਜਾਬ ਦਾ ਨੰਬਰ ਲੱਗ ਕੇ।
ਹਾਂਜੀ ਹਾਂਜੀ, 1st owner ਹੈ ਜੀ।
ਓਨਰ ਕਿਹੜਾ ਇਹ? 1st owner ਦੀ ਕਾਰ ਹੈ, ਮਾਡਲ 16, VDI diesel ਦੀ ਡਿਜ਼ਾਇਰ, ਨੰਬਰ ਦਿੱਲੀ ਦਾ, ਪਰ ਤੁਸੀਂ ਟੈਨਸ਼ਨ ਨਹੀਂ ਲੈਣੀ। ਨੰਬਰ ਕਿੱਥੋਂ ਦਾ ਲਵਾ ਦੋਗੇ ਇਹਨੂੰ?
ਨੰਬਰ ਜਿੱਥੋਂ ਦਾ ਜੀ ਐਡਰੈਸ ਦੇਓਗੇ ਆਪਾਂ ਨੰਬਰ ਲਵਾ ਦਾਂਗੇ, ਪੰਜਾਬ ਦਾ ਕਿਤੋਂ ਦਾ ਵੀ, ਕਿਹੜੇ ਮਰਜ਼ੀ ਸ਼ਹਿਰ ਦਾ ਹੋਵੇ ਜੀ।
ਉੱਥੋਂ ਦੀ। ਠੀਕ ਹੈ, ਜਿੱਥੋਂ ਦੇ ਬਾਈ ਤੁਸੀਂ ਹੈਗੇ ਹੋ ਉੱਥੋਂ ਤੁਹਾਡੇ ਜ਼ਿਲ੍ਹੇ ਤੁਹਾਡੇ ਸ਼ਹਿਰ ਦਾ ਨੰਬਰ ਲੱਗ ਜੂਗਾ, ਤੇ ਨੰਬਰ ਲਵਾ ਕੇ ਗੱਡੀ ਦਾ ਰੇਟ।
ਹਾਂਜੀ ਹਾਂਜੀ, ਓਰੀਜਨਲ ਕਾਰ ਦੀ ਫੁੱਲ ਗਾਰੰਟੀ ਦੇਵਾਂਗੇ ਜੀ ਡਿਜ਼ਾਇਰ ਦੀ।
ਠੀਕ ਹੈ।
ਹਾਂਜੀ ਹਾਂਜੀ, ਇਹ 78,000 ਚਲੀ ਹੈ ਜਾਨਵਰ।
ਚੱਲੀ ਕਿੰਨੀ ਹੈ ਇਹ?
ਹਾਂਜੀ ਹਾਂਜੀ, ਰੇਟ 5 ਲੱਖ ਰੁਪਈਆ ਜੀ ਨੰਬਰ ਲਵਾ ਕੇ।
78,000। ਤੇ ਰੇਟ ਕੀ ਹੈ? 5 ਲੱਖ ਨੰਬਰ ਲਵਾ ਕੇ।
ਹਾਂਜੀ ਹਾਂਜੀ ਹਾਂਜੀ,
ਮਾਨਤਾਨ ਬਾਈ ਤੁਹਾਡਾ ਮੌਕੇ ਤੇ ਹੋ ਜਾਊਗਾ। ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ।
ਇਹ ਸਵਿਫਟ ਹੈ 2016 ਮਾਡਲ ਹੈ ਜੀ, 1st owner ਹੈ ਜੀ, ਇਹਦਾ ਵੀ ਪੇਡ ਨੰਬਰ ਲੱਗਾ ਜੀ, ਨਵੀਂ ਮਤਲਬ ਨਵੀਂ ਕਾਰ ਹੈ ਜੀ, ਐਕਸਟਰਾ ਇਹਦੇ ਸੀਟ ਕਵਰ ਪਿਆ ਹੋਇਆ ਜੀ, ABS brake ਵਾਲੀ ਹੈ ਜੀ।
ਠੀਕ ਹੈ। ਠੀਕ ਹੈ।
ਇਹ ਵੀ ਤੁਹਾਨੂੰ ਵਾਜਬ ਰੇਟ ਤੇ ਦੇ ਦੇਣੀ ਹੈ ਜੀ ਕਾਰ।
ਇਹ ਵੀ 1st owner ਹੈ।
1st owner ਹੈ ਜੀ।
ਲਓ ਜੀ, 16 ਮਾਡਲ VDI, VDI diesel ਦੀ 1st owner car ਹੈ।
ਹਾਂਜੀ, VDI।
ਚੱਲੀ ਕਿੰਨੀ ਕੁ ਹੈ?
ਇਹ ਚੱਲੀ ਹੈ ਜੀ ਮੇਰੇ 78,000 ਦੇ ਆਸ-ਪਾਸ ਇਹ ਵੀ ਚੱਲੀ ਹੈ ਜੀ।
70-80 ਹਜ਼ਾਰ ਚੱਲੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ।
ਪੇਡ ਨੰਬਰ ਹੈ।
1st owner ਹੈ ਜੀ ਇਹ ਵੀ।
ਠੀਕ ਹੈ। ਤੇ ਇਹਦਾ ਰੇਟ ਫਿਰ?
ਇਹ ਰੇਟ ਹੈ ਜੀ, ਇੱਕੋ ਵਾਰ ਗੱਲ ਕਰੀਏ ਜੀ।
ਇੱਕੋ, ਹਾਂ, ਦੇਣ ਵਾਲੀ ਗੱਲ।
ਇਹ 5 ਲੱਖ ਰੁਪਏ ਆਪਣੀ ਡਿਮਾਂਡ ਹੈ ਜੀ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਏਗਾ ਆਪਾਂ 4,80,000 ਦੀ ਕਰ ਦੇ ਦਾਂਗੇ।
4,80,000 ਦੀ।
ਹਾਂਜੀ।
16 ਮਾਡਲ, ਪਹਿਲੇ ਨਾਂ ਦੀ, VDI diesel ਦੀ।
16 ਮਾਡਲ, ਪਹਿਲੇ ਨਾਂ ਦੀ। ਡੀਜ਼ਲ, ਹਾਂਜੀ।
ਠੀਕ ਹੈ, ਤੇ ਡਾਊਨ ਪੇਮੈਂਟ 80,000?
ਬਿਲਕੁਲ ਸਰ।
4 ਲੱਖ ਦਾ ਬਾਈ ਜੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ, 80,000 ਲੈ ਆਇਓ। ਅੱਗੇ ਆ ਗਈ ਬਾਈ ਜੀ ਹੁੰਡਾਈ ਦੀ ਕਰੇਟਾ ਕਾਰ, ਦੱਸਿਓ ਜੀ।
ਇਹ 15 ਮਾਡਲ ਹੈ ਜੀ, 1.4 S model ਹੈ ਜੀ।
ਠੀਕ ਹੈ।
ਠੀਕ ਹੈ ਜੀ। ਇਹ ਵੀ ਆਪਾਂ ਤੁਹਾਨੂੰ ਬਿਲਕੁਲ ਵਾਜਬ ਰੇਟ ਤੇ ਕਾਰ ਦੇ ਦੇਣੀ ਹੈ ਜੀ। ਨਵੀਂ ਮਤਲਬ ਨਵੀਂ ਕਾਰ ਹੈ ਜੀ, ਦੂਜੇ ਨਾਂ ਦੀ ਹੈ ਜੀ।
ਦੂਜੇ ਨਾਂ ਦੀ।
ਹਾਂਜੀ।
1.4 ਵੱਧ ਐਵਰੇਜ ਵਾਲੀ, S variant, ਠੀਕ ਹੈ।
1.4 S top ਹਾਂਜੀ।
ਲੈ ਮਿੱਤਰਾ ਦਿਖਾ, 15 ਮਾਡਲ ਹੈ ਬਾਈ ਜੀ, ਕੰਡੀਸ਼ਨ ਵਾਈਜ਼ ਗੱਡੀ ਬਹੁਤ ਸਾਫ਼ ਸੁਥਰੀ ਹੈ ਤੇ ਅੰਦਰੋਂ ਵੀ ਚੈੱਕ ਕਰ ਲਓ, ਸੀਟ ਕਵਰ ਨਵੇਂ ਹੈ।
ਹਾਂਜੀ।
ਕਰੋ ਜੀ ਚੈੱਕ। ਤੇ ਰੇਟ ਵੀਰੇ?
ਰੇਟ ਇੱਕੋ ਰੇਟ 6.5 ਲੱਖ ਰੁਪਏ ਦੀ ਕਾਰ ਦੇ ਦੇਣੀ ਹੈ।
6.5 ਲੱਖ ਦੀ।
ਹਾਂਜੀ।
ਠੀਕ ਹੈ, 6.5 ਲੱਖ ਦੀ ਬਾਈ ਜੀ ਤੁਹਾਨੂੰ 15 ਮਾਡਲ 1.4 ਵੱਧ ਐਵਰੇਜ ਵਾਲੀ ਕਾਰ ਮਿਲ ਜੂਗੀ।
ਲੱਖ ਰੁਪਏ ਲਾਉਣੇ, ਤੁਹਾਨੂੰ ਕਾਰ ਦੇ ਦੇਣੀ ਹੈ ਜੀ।
ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ।
ਬਿਲਕੁਲ ਜੀ।
ਠੀਕ ਹੈ, ਆਹ ਕਿੰਨੇ ਮਾਡਲ ਹੈ?
ਇਹ 2017 ਮਾਡਲ ਹੈ ਜੀ। SX model ਹੈ।
ਠੀਕ ਹੈ।
Optional top model.
SX optional.
ਹਾਂਜੀ।
ਠੀਕ ਹੈ।
ਇਹਦੇ ਐਕਸਟਰਾ ਮਤਲਬ ਲਾਈਟਰ ਕੰਪਨੀ ਵਾਲੇ ਹੁੰਦੇ ਆ, ਐਂਡਰੋਇਡ ਸਿਸਟਮ ਲੱਗਾ ਹੋਇਆ ਹੈ। ਵਧੀਆ ਕਾਰ ਹੈ ਜੀ, 90,000 ਕਿਲੋਮੀਟਰ ਚੱਲੀ ਹੈ ਜੀ। ਹਾਂਜੀ।
ਕਰੋ ਜੀ ਚੈੱਕ, ਐਂਡਰੋਇਡ ਪਲੇਅਰ ਲੱਗਿਆ ਹੋਇਆ ਹੈ।
ਹਾਂਜੀ।
ਸੀਟ ਕਵਰ ਨਵੇਂ, ਪੁਸ਼ ਬਟਨ ਸਟਾਰਟ ਆਣਾ ਹੈ?
ਪੁਸ਼ ਬਟਨ ਸਟਾਰਟ ਹੈ।
Push button start, auto climate AC, steering control, ਸਾਰੇ ਫੀਚਰ ਆ ਜਾਂਦੇ ਆ।
ਹਾਂਜੀ।
ਠੀਕ ਹੈ ਵੀਰੇ, ਇਹਦਾ ਰੇਟ ਫਿਰ?
ਇਹ 7.5 ਲੱਖ ਰੁਪਏ ਦੇ ਦੇਣੀ ਜੀ।
7.5 ਲੱਖ ਦੀ।
ਹਾਂਜੀ।
ਠੀਕ ਹੈ, ਡਾਊਨ ਪੇਮੈਂਟ ਲੱਖ?
ਲੱਖ ਰੁਪਏ, ਬਿਲਕੁਲ ਜੀ।
ਲੱਖ ਰੁਪਏ ਇਹਦੇ ਵਾਸਤੇ ਲਿਆਇਓ ਜੇ ਤੁਹਾਡੀ ਪ੍ਰੋਫਾਈਲ ਵਧੀਆ, ਬਾਕੀ ਹੋ ਜਾਊਗਾ ਲੋਨ। ਤੇ ਅੱਗੇ ਆ ਗਈ ਬਾਈ ਜੀ ਵੈਨਿਊ, ਇਹ ਡੀਜ਼ਲ ਆ ਕਿ ਪੈਟਰੋਲ?
ਨਹੀਂ ਜੀ, ਪੈਟਰੋਲ ਹੈ ਜੀ।
ਠੀਕ ਹੈ।
S plus model ਹੈ ਜੀ, 2021 ਮਾਡਲ ਹੈ ਜੀ।
2021 S plus.
ਹਾਂਜੀ।
Owner?
First ਹੈ ਜੀ।
Owner first. ਚੱਲੀ?
ਇਹ ਚੱਲੀ 35,000 ਕਿਲੋਮੀਟਰ ਚੱਲੀ ਹੈ।
ਸਿਰਫ?
ਹਾਂਜੀ।
ਕੀ ਬਾਤ ਹੈ, 21 ਮਾਡਲ, ਸਿਰਫ 35,000 ਚੱਲੀ, ਪੈਟਰੋਲ ਦੀ ਕਾਰ ਆ, S plus variant ਆ, 70 ਮੈਟਿੰਗ ਹੋਈ ਆ, ਸੀਟ ਕਵਰ ਨਵੇਂ ਤੇ ਸਾਰਾ ਕੁਝ ਓਕੇ ਗੱਡੀ ਦਾ, ਕੋਈ ਸਕ੍ਰੈਚ, ਡੈਂਟ, ਰੀਪੇਂਟ ਵਾਲਾ ਗੱਲਬਾਤ ਹੈ ਨਹੀਂ। ਤੇ ਵੀਰੇ ਰੇਟ ਫਿਰ ਇਹਦਾ?
ਬਿਲਕੁਲ ਤੁਹਾਨੂੰ ਜਾਇਜ਼ ਰੇਟ ਦੇ ਦੇਣੀ ਹੈ ਆਪਾਂ। 7.25 ਲੱਖ ਰੁਪਏ ਦੀ।
7.25 ਲੱਖ ਦੀ।
ਹਾਂਜੀ।
ਠੀਕ ਹੈ, ਤੇ ਜਿਹੜੇ ਬੰਦੇ ਬਾਈ ਆਪਣੀ ਵੀਡੀਓ ਦੇਖ ਕੇ ਬਾਈ ਕੋਲ ਆਉਣਗੇ, ਤੁਹਾਡਾ ਵਧੀਆ ਮਾਣ ਤਾਣ ਕੀਤਾ ਜਾਊਗਾ, ਵਧੀਆ ਮਤਲਬ ਵਧੀਆ।
ਹਾਂਜੀ।
ਤੇ ਅੱਗੇ ਆ ਗਈ ਨਵੀਂ ਸ਼ੇਪ ਵਾਲੀ ਕਰੇਟਾ।
ਇਹ ਵੀ ਹੈ ਜੀ, ਪੇਡ ਨੰਬਰ ਹੈ ਜੀ। 0019।
ਠੀਕ ਹੈ।
35 ਪਠਾਨਕੋਟ ਦਾ ਨੰਬਰ ਹੈ ਜੀ।
ਠੀਕ ਹੈ।
1st owner ਹੈ ਜੀ। ਬਿਲਕੁਲ ਬ੍ਰਾਂਡ ਨਿਊ ਕਾਰ ਹੈ ਜੀ, ਪੈਨਾਰੋਨਿਕ ਸਨਰੂਫ ਵਾਲੀ ਕਾਰ ਹੈ।
ਮਾਡਲ?
2023।
2023।
ਹਾਂਜੀ।
First owner.
First owner, 61,000 kilometre ਚੱਲੀ ਹੈ ਜੀ।
Diesel?
Agency record, diesel.
Diesel ਦੀ SX ਗੱਡੀ ਆ ਬਾਈ ਜੀ, ਵੱਡੇ ਸਨਰੂਫ ਵਾਲੀ, ਮਾਡਲ 23, 61,000 ਚੱਲੀ, ਪਹਿਲੇ ਨਾਂ ਦੀ SX diesel.
ਹਾਂਜੀ।
ਕਰੇਟਾ।
ਹਾਂਜੀ।
ਠੀਕ ਹੈ, ਤੇ ਰੇਟ?
ਇਹ ਰੇਟ ਹੈ ਜੀ, ਡਿਮਾਂਡ ਤਾਂ ਇਹਦੀ ਵੀ ਆਪਣੀ ਹੈ ਜੀ 15 ਲੱਖ ਰੁਪਈਆ।
ਦੇਣੀ ਕਿੰਨੇ
ਕੋਈ ਨਹੀਂ, ਦੇ ਦਾਂਗੇ ਜੀ ਆਪਾਂ ਤੁਹਾਨੂੰ ਇੱਕੋ ਰੇਟ ਯੈਸ ਔਰ ਨੋ 14,65,000 ਰੁਪਏ ਦੀ ਕਾਰ ਦੇ ਦਾਂਗੇ ਜੀ।
14,65,000 ਦੀ ਬਾਈ ਜੀ SX ਵੱਡੇ ਸਨਰੂਫ ਵਾਲੀ ਕਰੇਟਾ ਮਿਲ
23 ਮਾਡਲ। ਕਿਸੇ ਪੂਰੀ ਮਾਰਕੀਟ 'ਚ ਇਦਾਂ ਦਾ ਰੇਟ ਤੁਹਾਨੂੰ ਕਾਰ ਨਹੀਂ ਮਿਲਣੀ ਜੀ, ਗਰੰਟੀ ਹੈ ਮੇਰੀ।
ਠੀਕ ਹੈ, ਤੇ ਗੱਡੀ ਦੀ ਕੰਡੀਸ਼ਨ
ਨਵੀਂ ਦੀ ਵੀ ਗਰੰਟੀ ਹੈ ਜੀ। ਬਿਲਕੁਲ ਗਰੰਟੀ ਨਵੀਂ ਦੀ ਕਾਰ ਦੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦੇ ਵਾਸਤੇ ਡਾਊਨ ਪੇਮੈਂਟ?
ਇਹਦਾ 1.5 ਲੱਖ ਦਿਓ ਜੀ।
1.5 ਲੱਖ?
ਹਾਂਜੀ, ਬਾਕੀ ਲੋਨ ਕਰ
ਬਾਕੀ ਹੋ ਜੂ ਬਾਈ ਜੀ ਲੋਨ। ਤੇ ਅੱਗੇ ਆ ਗਈ i20।
i20, ਇਹ ਹੈ ਜੀ 2016 ਮਾਡਲ ਹੈ ਜੀ। ਨਵੀਂ ਕਾਰ ਹੈ ਜੀ, ਓਨਰ ਸੈਕਿੰਡ ਆ।
ਓਨਰ ਸੈਕਿੰਡ ਆ, ਮਾਡਲ 16।
ਮਾਡਲ 16 ਹੈ, ਨਵੇਂ ਟਾਇਰ ਲੱਗੇ ਆ ਜੀ। ਇਹ ਆਸਤਾ ਆਪਸ਼ਨਲ ਹੈ ਜੀ, top model.
Top model, petrol ਕਿ ਡੀਜ਼ਲ?
ਨਹੀਂ ਜੀ, ਡੀਜ਼ਲ।
ਡੀਜ਼ਲ ਦੀ।
ਹਾਂਜੀ।
ਲਓ ਜੀ, 16 model, top model, Asta optional.
Sorry, Asta optional.
Asta optional, top model, push button start, auto climate AC ਤੇ ਸਾਰੀ ਫੀਚਰ ਆ ਜਾਂਦਾ, ਸਟੀਅਰਿੰਗ ਕੰਟਰੋਲ ਵਗੈਰਾ ਕੰਪਨੀ ਦੇ, ਅਲਾਏ ਟਾਇਰਾਂ ਦੀ ਕੰਡੀਸ਼ਨ ਨਵੇਂ ਵਰਗੀ ਹੈ।
ਬਹੁਤ ਡਿਮਾਂਡ ਤੇ ਕਾਰ ਚੱਲਦੀ ਹੈ ਜੀ i20।
ਬਿਲਕੁਲ।
ਨਵੀਂ ਪਰ ਮਿਲ ਤਾਂ ਜਾਂਦੀਆਂ, ਆਸਤਾ ਆਪਸ਼ਨਲ ਕਾਰ ਨਹੀਂ ਮਿਲਦੀ, ਬਹੁਤ ਘੱਟ ਮਿਲਦੀ ਆਸਤਾ ਆਪਸ਼ਨਲ ਕਾਰ।
ਤੇ ਇਹਦੇ ਵਿੱਚ ਲਾਈਟਾਂ ਵੀ ਪ੍ਰੋਜੈਕਟਰ ਆ?
ਹਾਂਜੀ, ਪ੍ਰੋਜੈਕਟਰ ਲਾਈਟਾਂ ਵਾਲੀਆਂ ਜੀ।
ਤੇ ਰੇਟ ਕੀ ਹੈ ਇਹਦਾ?
ਇੱਕੋ ਮੁੱਲ ਹੈ ਜੀ, 5.5 ਲੱਖ ਦੀ ਕਾਰ ਦੇ ਦਾਂਗੇ ਜੀ।
5.5 ਲੱਖ ਦੀ 16 ਮਾਡਲ ਆਸਤਾ ਆਪਸ਼ਨਲ ਡੀਜ਼ਲ।
ਹਾਂਜੀ ਹਾਂਜੀ।
ਠੀਕ ਹੈ, ਤੇ ਇਹਦੇ ਵਾਸਤੇ ਡਾਊਨ ਪੇਮੈਂਟ?
ਲੱਖ ਰੁਪਏ ਦਿਓ ਜੀ, ਕਾਰ ਦੇ ਦਾਂਗੇ।
ਲੱਖ ਰੁਪਈਆ।
ਹਾਂਜੀ।
ਠੀਕ ਹੈ ਜੀ। ਅੱਗੇ ਬਾਈ ਤੁਹਾਡੇ ਵਾਸਤੇ ਆਪਾਂ ਲਿਆਏ ਤੋਹਫਾ ਕਾਰ, ਜਿਹੜੀ ਕਿ ਬਹੁਤ ਘੱਟ ਮਿਲਦੀ ਆ। ਇਨੋਵਾ ਮਿਲ ਤਾਂ ਜਾਂਦੀ ਆ, ਪਰ ਵਧੀਆ ਕੰਡੀਸ਼ਨ ਦੇ ਵਿੱਚ, ਜਿੱਦਾਂ ਦੀ ਕੰਡੀਸ਼ਨ 'ਚ ਗੱਡੀ ਖੜੀ ਆ, ਇਦਾਂ ਦੀ ਕੰਡੀਸ਼ਨ ਦੀ ਬਹੁਤ ਘੱਟ ਮਿਲਦੀ ਆ। ਦਿਖਾ ਮਿੱਤਰਾ ਗੱਡੀ। ਦੱਸਿਓ ਵੀਰੇ, ਕਿੰਨਾ ਮਾਡਲ ਹੈ?
ਇਨੋਵਾ 15 ਦਸੰਬਰ ਦੀ ਹੈ ਜੀ, ਕਾਪੀ 16 ਦੀ ਬਣੀ ਹੈ ਜੀ।
15/16।
15/16 ਜੀ।
ਵੇਰੀਐਂਟ?
ਵੇਰੀਐਂਟ ਇਹਦਾ V ਮਾਰੇ Top model ਹੈ ਜੀ।
ਵੀ top model.
ਇਹ 1st owner ਕਾਰ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ।
ਠੀਕ ਹੈ।
ਨਵੇਂ ਲਾਈਟਰ ਲੱਗੇ ਜੀ, ਸੌਰੀ, ਨਵੇਂ ਟਾਇਰ ਲੱਗੇ ਆ ਜੀ, ਅਲਾਏ ਨਾਲ ਦੀ ਹੈ ਜੀ।
ਅਲਾਏ ਕੰਪਨੀ ਵਾਲੇ ਆ, ਟਾਇਰ ਨਵੇਂ ਆ ਯੋਕੋਹਾਮਾ ਦੇ।
ਹਾਂਜੀ ਹਾਂਜੀ।
ਠੀਕ ਹੈ, ਕਰੋ ਜੀ ਚੈੱਕ ਕੰਡੀਸ਼ਨ।
1,40,000 ਰੁਪਏ ਏਜੰਸੀ ਰਿਕਾਰਡ ਚੱਲੀ ਹੈ ਜੀ।
ਪੂਰੇ ਰਿਕਾਰਡ ਨਾਲ।
ਬਿਲਕੁਲ ਜੀ।
ਕੈਪਟਨ ਸੀਟ ਵਾਲੀ ਕਾਰ ਹੈ ਹਨਾ?
ਸੀਟਰ ਦੀ ਫੁੱਲ ਗਾਰੰਟੀ ਹੋਏਗੀ, ਕੈਪਟਨ ਸੀਟਾਂ ਵਾਲੀ।
ਕਰੋ ਜੀ ਚੈੱਕ ਕੰਡੀਸ਼ਨ ਦੀ, ਬਹੁਤ ਸਾਫ ਸੁਥਰੀ ਗੱਡੀ ਹੈ। 15/16।
16 ਜੀ।
15 ਦੇ ਦਸੰਬਰ ਚ।
ਮਤਲਬ 15 ਦਸੰਬਰ ਚ ਨਿਕਲੀ ਸੀ, ਕਾਪੀ 16 ਚ ਬਣੀ ਹੈ।
ਕਾਪੀ 16 ਚ ਬਣੀ ਹੈ, ਰਜਿਸਟ੍ਰੇਸ਼ਨ 16 ਦੀ ਹੈ। ਠੀਕ ਹੈ, ਤੇ ਇਹਦਾ ਰੇਟ ਕੀ ਹੈ ਫਿਰ?
ਇਹਦਾ ਰੇਟ ਹੈ ਜੀ, ਮਾਰਕੀਟ 'ਚ ਲੋਕੀ 8.5 ਲੱਖ ਮੰਗੀ ਜਾਂਦੇ ਜੀ, ਆਪਾਂ 8 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
8 ਲੱਖ ਦੀ?
ਹਾਂਜੀ।
795 ਦੀ?
ਚਲੋ 795 ਦੇ ਦਾਂਗੇ।
7,95,000 ਦੀ ਗੱਡੀ ਮਿਲ ਜੂ ਬਾਈ। ਤੇ ਇਹਦੇ ਵਾਸਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਆ?
1.5 ਲੱਖ ਰੁਪਏ ਜੀ।
1.5 ਲੱਖ?
ਹਾਂਜੀ।
ਲਓ ਜੀ, 1.5 ਲੱਖ ਰੁਪਿਆ ਲਿਆਓ ਤੇ ਗੱਡੀ ਲੈ ਜਾਓ। ਤੇ ਅੱਗੇ ਆ ਗਈ।
ਇਹ ਵੀ 20 ਮਾਡਲ ਹੈ ਜੀ, 14।
14 ਚ ਆ ਗਈ ਹੈ।
ਇਹ ਵੀ ਨਵੀਂ ਕਾਰ ਹੈ, ਇਕੱਲਾ ਬੰਪਰ ਟਚਿੰਗ ਮਤਲਬ ਹੋਣ ਵਾਲਾ, ਉਦਾਂ ਹੀ ਕਾਰ ਖੜੀ ਜਿਵੇਂ ਆਈ ਆ।
ਜਿਵੇਂ ਹੈਗੀ ਉਦਾਂ ਹੀ ਖੜੀ।
ਉਦਾਂ ਹੀ ਹੈ, ਹਾਂਜੀ ਹਾਂਜੀ।
ਅਲਾਏ ਟਾਇਰ ਸੋਹਣੇ ਪਏ ਹੋਏ ਆ।
ਲਾਈਟਰ ਬਿਲਕੁਲ ਨਵੇਂ ਪਏ ਜੀ ਇਹਨੂੰ। ਐਕਸਟਰਾ ਸਮਾਨ, ਸੀਟ ਸੂਟ ਕਵਰ ਨਵੇਂ ਪਏ, ਅਲਾਏ ਨਵੇਂ ਪਏ, 50,000 ਦੇ ਲਾਈਟਰ ਹੀ ਪਏ ਜੀ ਇਹਨੂੰ।
ਠੀਕ ਹੈ।
ਹਾਂਜੀ ਹਾਂਜੀ। ਇਹ ਵੀ ਬਿਲਕੁਲ ਵਾਜਬ ਰੇਟ ਤੇ ਦੇ ਦੇਣੀ ਹੈ ਜੀ ਆਪਾਂ।
14 20।
14 20।
ਇਹ ਕਿੰਨੀ ਕੁ ਚੱਲੀ ਹੈ?
ਇਹ 1,35,000 40,000 ਜੈਨੂਅਨ ਚੱਲੀ ਹੈ ਜੀ।
1,35,000 40 ਚੱਲੀ ਆ, ਤੇ ਜਿੰਨੀ ਚੱਲੀ ਆ ਜੈਨੂਅਨ ਚੱਲੀ ਆ, ਵਧੀਆ ਕੰਡੀਸ਼ਨ ਦੀ ਆ। ਪਿੱਛੋਂ ਵੀ ਦਿਖਾ ਦੇ ਮਿੱਤਰਾ। ਲਓ ਜੀ, ਕਰੋ ਦਰਸ਼ਨ ਕਾਰ ਦੇ। ਇਹ ਵੀ ਕੈਪਟਨ ਸੀਟਾਂ
ਹਾਂਜੀ, ਕੈਪਟਨ ਸੀਟਾਂ, ਟੌਪ ਮਾਡਲ 20 ਮਾਡਲ ਹੈ ਜੀ।
20 ਵੇਰੀਐਂਟ ਆ।
ਹਾਂਜੀ।
ਠੀਕ ਹੈ ਵੀਰੇ, ਇਹਦਾ ਕੀ ਰੇਟ ਆ ਫਿਰ?
ਇਹਦਾ ਇੱਕੋ ਮੁੱਲ ਜੀ, 7 ਲੱਖ ਰੁਪਈਆ ਜੀ।
7 ਲੱਖ ਦੀ?
ਹਾਂਜੀ।
ਠੀਕ ਹੈ, ਇਹਦਾ ਵੀ 695 ਕਰ ਦਿੰਦੇ ਆ।
ਚਲੋ ਕਰ ਦਾਂਗੇ ਜੀ, ਬਾਕੀ ਚਲੋ ਰੇਟ ਹੀ ਆਪਾਂ ਜਾਇਜ਼ ਮੰਗਿਆ ਜੀ।
ਹਾਂ, ਤੇ ਅੱਗੇ ਆ ਗਈ ਬਾਈ ਜੀ ਬਲਿਨੋ ਕਾਰ, ਇਹਦੇ ਬਾਰੇ ਦੱਸੋ।
ਇਹ ਡੀਜ਼ਲ ਦੀ ਜੈਟਾ ਟੌਪ ਮਾਡਲ ਬਲੈਨੋ ਹੈ ਜੀ, 19 ਮਾਡਲ।
19 ਮਾਡਲ ਡੀਜ਼ਲ ਦੀ।
ਐਕਸਟਰਾ ਲਾਈਟਰ ਲੱਗੀ ਹੋਈ ਹੈ ਜੀ। ਇਹ ਵੀ 1st owner ਆ, ਨਵੀਂ ਮਤਲਬ ਨਵੀਂ ਹੈ ਜੀ, ਬੰਪਰ ਛੱਡ ਕੇ ਫੁੱਲ ਗਾਰੰਟੀ ਹੈ ਜੀ ਕਾਰ ਦੀ।
ਠੀਕ ਹੈ।
ਚੱਲੀ ਵੀ ਜੈਨੂਅਨ 86,000 ਕਿਲੋਮੀਟਰ ਚੱਲੀ ਹੈ ਜੀ, ਵਿਦ ਏਜੰਸੀ ਰਿਕਾਰਡ।
ਠੀਕ ਹੈ।
ਹਾਂਜੀ।
86,000 ਰਿਕਾਰਡ ਨਾਲ ਚੱਲੀ ਆ, ਟਾਇਰ ਜਮਾ ਨਵੇਂ ਨੇ, ਨੇੜੇ ਕਰਕੇ ਦਿਖਾ ਦੇ। ਗੁੱਡੀ ਪੂਰੀ ਖੜੀ ਹੈ, ਅਲਾਏ ਵੀ ਵਧੀਆ ਪਏ ਹੋਏ ਨੇ ਚੰਗੇ। 19 ਮਾਡਲ?
19 ਮਾਡਲ ਜੀ।
ਠੀਕ ਹੈ ਜੀ, ਕਰੋ ਚੈੱਕ ਬਾਈ ਕੰਡੀਸ਼ਨ ਅੰਦਰੋਂ ਬਾਹਰੋਂ ਨਵੀਂ, ਪੁਸ਼ ਬਟਨ ਸਟਾਰਟ ਵਾਲੀ ਕਾਰ ਹੈ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਰੇਟ?
ਇਹ 6 ਲੱਖ ਰੁਪਏ ਆਪਾਂ ਕਹਿੰਦੇ ਆ ਜੀ। ਇਹ ਦੇਣ ਵਾਲਾ ਮੁੱਲ ਇੱਕੋ ਜੀ, 5,70,000 ਰੁਪਏ ਜੀ।
5,70,000 ਦੀ ਤੁਹਾਨੂੰ ਆਹ ਬਲਿਨੋ ਮਿਲ ਜੂ ਬਾਈ।
ਹਾਂਜੀ ਹਾਂਜੀ।
ਤੇ 70,000 ਡਾਊਨ ਚੱਲ ਜੂ ਕੰਮ?
70,000 ਡਾਊਨ ਪੇਮੈਂਟ ਦੇ ਦਿਓ। ਬਿਲਕੁਲ ਸਰ, ਚੱਲ ਜੂ।
ਲਓ ਮਿੱਤਰੋ, 70,000 ਲੈ।
ਪ੍ਰੋਫਾਈਲ ਓਕੇ ਹੋਣੀ ਚਾਹੀਦੀ ਬੰਦੇ
ਹਾਂ, ਪ੍ਰੋਫਾਈਲ ਓਕੇ ਹੋਣੀ ਚਾਹੀਦੀ ਆ ਬਾਈ, ਤੁਹਾਡਾ ਸਿਬਲ 700 ਤੋਂ ਪਲੱਸ ਹੋਣਾ ਚਾਹੀਦਾ।
ਸਰ, ਬਿਲਕੁਲ।
ਬੈਂਕ ਸਟੇਟਮੈਂਟ ਵਧੀਆ ਹੋਣੀ ਚਾਹੀਦੀ ਆ। ਬਾਕੀ ਆਧਾਰ ਕਾਰਡ, ਪੈਨ ਕਾਰਡ ਚੱਕ ਲਿਆਇਓ। ਤੇ ਆਉਣਾ ਕਿੱਥੇ ਆ ਵੀਰੇ, ਲੋਕੇਸ਼ਨ ਦੱਸ ਦਈਏ ਆਪਾਂ।
Sandhu motors Ferozpur ਜੀ, ਨੀਅਰ ਡੈਂਟਲ ਕਾਲਜ, ਨੀਅਰ ਗੁਰਦੁਆਰਾ ਜਾਮਨੀ ਸਾਹਿਬ।
ਠੀਕ ਹੈ। ਜਦੋਂ ਤੁਸੀਂ ਮੋਗੇ ਵਾਲੀ ਸਾਈਡ ਤੋਂ ਆਓਗੇ ਨਾ, ਫਿਰੋਜ਼ਪੁਰ ਤੋਂ 5-6 ਕਿਲੋਮੀਟਰ ਪਿੱਛੇ ਹੀ ਆ ਜਾਂਦਾ।
ਬਿਲਕੁਲ, ਬਿਲਕੁਲ, ਹਾਂਜੀ।
ਲੋਕੇਸ਼ਨ ਗੂਗਲ ਮੈਪ ਤੇ ਮਿਲ ਜੂ ਨਾ?
ਜੀ।
ਜਾਂ ਬਾਈ ਨੂੰ WhatsApp ਤੇ ਮੈਸੇਜ ਕਰਕੇ ਲੋਕੇਸ਼ਨ ਮੰਗਾ ਲਿਓ। ਤੇ ਬਸ ਇੱਕ ਕੰਮ ਕਰ ਦਿਓ ਹੁਣ ਤੁਸੀਂ, ਦੱਬ ਕੇ ਲਾਈਕ, ਕਮੈਂਟ ਵਾਲਾ ਤੇ ਸ਼ੇਅਰ ਵਾਲਾ ਚਿੱਬ ਕੱਢ ਦਿਓ, ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਜੀ।